ਦੇਖੋ ਅੱਜ ਸ਼੍ਰੀ ਸੰਜੀਵ अरोड़ा ਜੀ ਦੀ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਦੇਖਦੇ ਹੋਏ ਹਰ ਰੋਜ਼ ਨਵੇਂ ਸਾਥੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਅੱਜ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਸਾਡੇ ਵਰਲਡ ਐਮ ਐਸ ਐਮਈ ਦੇ ਜਿਹੜੇ ਚੇਅਰਮੈਨ ਨੇ ਬਦੀ ਜਿੰਦਲ ਜੀ ਉਹਨਾਂ ਨੇ ਔਰ ਉਹਨਾਂ ਦੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਕੀਤਾ ਜਿਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇੰਡਸਟਰੀਅਲਿਸਟ ਔਰ ਬਿਜ਼ਨਸ ਕਮਿਊਨਿਟੀ ਦੇ ਜਿਹੜੇ ਸਾਥੀ ਨੇ ਉਹ ਉਹਨਾਂ ਨੇ ਸ਼ਾਮੂਲੀਅਤ ਕੀਤੀ ਬੜੀ ਵਧੀਆ ਵਿਚਾਰ ਚਰਚਾ ਹੋਈ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਇੰਡਸਟਰੀ ਤੋਂ ਅਲੱਗ-ਅਲੱਗ ਐਸੋਸੀਏਸ਼ਨਸ ਤੋਂ ਅਲੱਗ-ਅਲੱਗ ਫਿਰਕਿਆਂ ਦੇ ਨਾਲ ਜੁੜੇ ਹੋਏ ਉਹਨਾਂ ਨੇ ਆਵਾਦੀ ਪਾਰਟੀ ਦੇ ਵਿੱਚ ਸ਼ਾਮੂਲੀਅਤ ਕੀਤੀ ਹੈ ਜਿਸ ਤੋਂ ਮੈਂ ਸਮਝਦਾ ਕਿ ਜੋ ਸੰਜੀਵ ਅਰੋੜਾ ਜੀ ਦਾ ਆਵਾਦੀ ਪਾਰਟੀ ਦੀ ਚੋਣ ਮੁਹਿੰਮ ਹੈ ਉਹਨੂੰ ਇੱਕ ਬਹੁਤ ਵੱਡਾ ਹੰਗਾਰ ਹੈ ਜਿਹੜਾ ਉਹ ਮਿਲਿਆ ਦੇਖੋ ਗੱਲ ਇਹ ਹੈ ਕਿ ਇੰਡਸਟਰੀ ਦੀਆਂ ਲਗਭਗ ਜਿੰਨੀਆਂ ਵੀ ਮੰਗਾ ਸੀ ਉਹ ਸਰਕਾਰ ਨੇ ਮੰਗ ਲਿੱਤੀ ਹੈ ਅਸੀਂ ਇਸ ਕਰਕੇ ਅੱਜ ਪੰਜਾਬ ਸਰਕਾਰ ਦੇ ਜਿੰਨੇ ਵੀ ਮਨਿਸਟਰ ਸੀ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇਹ ਮੀਟਿੰਗ ਬੁਲਾਈ ਸੀ ਕਾਰਨ ਇਹ ਸੀਗਾ ਕਿ 45 ਦਿਨ ਦੀ ਜਿਹੜੀ ਨਵੀਂ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੈ ਕਿ 45 ਦਿਨ ਚ ਤੁਸੀਂ ਫੈਕਟਰੀ ਚਾਲੂ ਕਰ ਸਕਦੇ ਹੋ ਸਾਰੀਆਂ ਕੰਸੈਂਟਾਂ ਤੁਹਾਡੇ ਘਰੇ ਮਿਲਣਗੀਆਂ ਇਹ ਬਹੁਤ ਵੱਡੀ ਇੱਕ ਰਾਹਤ ਹੈ ਇੰਡਸਟਰੀ ਵਾਸਤੇ ਦੂਜਾ ਇਹਨਾਂ ਨੇ ਬਹੁਤ ਇਸ ਤੋਂ ਇਲਾਵਾ ਵੀ 300 ਕਰੋੜ ਰੁਪਏ ਫੋਕਲ ਪੁਆਇੰਟਾਂ ਨੂੰ ਦੇ ਦਿੱਤਾ ਅੱਜ ਤੱਕ ਦਾ ਰਿਕਾਰਡ ਇਨਸੈਂਟਿਵ ਜਿਹੜਾ ਹੈ ਉਹ ਦਿੱਤਾ ਜਿਹੜਾ ਜੜ ਕੇ 2012 ਤੋਂ ਇਨਵੈਸਟਮੈਂਟ ਪੰਜਾਬ ਚੱਲ ਰਹੀ ਹੈ ਜਿੰਨੀ 2012 ਤੋਂ ਲੈ ਕੇ ਅੱਜ ਤੱਕ ਮਿਲਿਆ ਸੀ ਉਹਨਾਂ ਇਨਸੈਂਟਿਵ ਪਿਛਲੇ 6 ਮਹੀਨਿਆਂ ਚ ਇੰਡਸਟਰੀ ਨੂੰ ਦਿੱਤਾ ਹੈ ਉਸ ਤੋਂ ਲਾਵਾ ਬਹੁਤ OTAS ਸਕੀਮਾਂ ਲੈ ਕੇ ਆਂਦੀਆਂ ਔਰ ਜਿੰਨੇ ਕੁ ਬੈਨੀਫਿਟ ਇੰਡਸਟਰੀ ਨੂੰ ਦਿੱਤੇ ਨੇ ਪੰਜਾਬ ਸਰਕਾਰ ਨੇ ਅੱਜ ਉਹਦਾ ਧੰਨਵਾਦ ਕਰਨ ਵਾਸਤੇ ਇੱਕ ਸਪੈਸ਼ਲ ਮੀਟਿੰਗ ਜਿਹੜੀ ਹੈ ਉਹ ਬੁਲਾਈ ਗਈ ਸੀ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਨੇ ਉਹਨਾਂ ਨੇ ਸਰਕਾਰ ਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਅੱਜ ਬਹੁਤ ਹੀ ਇੱਕ ਖੁਸ਼ੀ ਦਾ ਮਾਹੌਲ ਸੀ ਸਾਡੇ ਵਿੱਚ ਰਾਜਕਮਰਥ ਖਿਲਾਫ ਪ੍ਰੈਜ਼ੀਡੈਂਟ ਫਾਸਟ ਨੈੱਟ ਸਪਰਟਲ ਸਿਚੁਏਸ਼ਨ ਅੱਜ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਨ ਦੇ ਲਈ ਇੱਥੇ ਕਮੇਟੀ ਬੁਲਾਈ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਸ਼੍ਰੀ ਅਮਰਵਰਾ ਜੀ ਤੇ ਇੰਡਸਟਰੀ ਮੰਤਰੀ ਤਨਪ੍ਰੀਤ ਸੋਹਣ ਜੀ ਐਮਐਲਏ ਸਾਹਿਬਾਨ ਦੇ ਇੱਥੇ ਪਹੁੰਚੇ ਆ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਪੋਰਟਲ ਲਾਂਚ ਕੀਤਾ ਸੀਗਾ ਫਾਸਟ ਟਰੈਕ ਪੋਰਟਲ ਲਾਂਚ ਕੀਤਾ ਇੰਡਸਟਰੀ ਦੇ ਲਈ ਜਿਹਦੇ ਵਿੱਚ ਸਾਰੀਆਂ ਮਨਜ਼ੂਰੀਆਂ 45 ਦਿਨ ਦੇ ਵਿੱਚ ਦੇ ਦਿਆ ਵਾਦਾ ਕੀਤਾ ਪੰਜਾਬ ਸਰਕਾਰ ਨੇ ਅੱਜ ਇਸ ਗੱਲ ਦਾ ਧੰਨਵਾਦ ਕਰ ਲਈ ਅੱਜ ਜਿੱਥੇ ਮੀਟਿੰਗ ਬੁਲਾਈ ਹੈ ਕਿ ਜੋ ਉਪਰਾਲਾ ਪੰਜਾਬ ਸਰਕਾਰ ਨੇ ਇੰਡਸਟਰੀ ਦੀ ਕੀਤਾ ਹੈ ਅੱਜ ਅਫਸਰਾਂ ਚਾਹੀਦੇ ਪਰੇਸ਼ਾਨ ਇੰਡਸਟਰੀ ਤੇ ਕੋਈ ਵੀ ਇੰਡਸਟਰੀ ਦਾ ਕੰਮ ਨਹੀਂ ਹੁੰਦੇ ਸੀਗੇ ਤੇ ਸਰਕਾਰ ਇੱਕ ਬਹੁਤ ਵਧੀਆ ਪੋਰਟਲ ਦੇ ਉੱਤੇ ਸਿਰ 45 ਦੇ ਵਿੱਚ ਮਨਜ਼ੂਰੀ ਦੇਣ ਲਈ ਲੈ ਕੇ ਆਈ ਹੈ ਅੱਜ ਉਸਦਾ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਉਹਨਾਂ ਦਾ ਕੋਈ ਧਿਆਨ ਵੱਲ ਜਿਹੜਾ ਧਿਆਨ ਦਿੱਤਾ ਨਹੀਂ ਗਿਆ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਕਿਸ ਤਰ੍ਹਾਂ ਲੋਕੀ ਸਰਕਾਰ ਤੋਂ ਖੁਸ਼ ਨੇ ਜਿਵੇਂ ਇੰਡਸਟਰੀ ਇੰਡਸਟਰੀਆਂ ਨੂੰ ਕੋਈ ਗੱਲ ਕੀਤੀ ਜਾਵੇ ਜੀ ਅਸੀਂ ਅਕਾਲੀ ਭਾਜਪਾ ਸਰਕਾਰ ਤੇ ਕਾਂਗਰਸ ਸਰਕਾਰਾਂ ਦੇ ਅਲ ਵੀ ਕੰਮ ਕੀਤਾ ਜਿਹੜੀਆਂ ਸਰਕਾਰਾਂ ਸੀਗੀਆਂ ਸਿਰਫ ਵੱਡੇ ਇੰਡਸਟਰੀ ਦੀ ਸਲਵਾਹੀ ਕਰਦੀਆਂ ਸੀਗੀਆਂ ਇਹ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਆਈ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਛੋਟੀ ਇੰਡਸਟਰੀ ਦੀ ਸਮੱਸਿਆ ਇੱਥੇ ਉਹਨਾਂ ਦੇ ਕੋਲੇ ਆ ਕੇ ਆਪ ਉਹਨਾਂ ਦੀ ਦਰਦ ਸੁਣਦੀ ਆ ਸਰ ਅਰੋੜਾ ਜੀ ਅਗਲ ਕ ਵੈਕਸ ਤੋਂ ਉਮੀਦਵਾਰ ਐ ਇੰਡਸਟਰੀਸਟ ਤੋਂ ਕਿਸ ਤਰ੍ਹਾਂ ਦੀ ਇਹ ਵੀਰ ਨੂੰ ਪਰਫਾਰਮੈਂਸ ਕੀਤੀ ਜਾ ਰਹੀ ਹੈ ਸਰ ਸਾਰਾ ਲੁਧਿਆਣਾ ਹੀ ਕੱਲਾ ਵੈਸਟ ਇਲਾਕਾ ਨਹੀਂ ਸਾਰੇ ਲੁਧਿਆਣਾ ਦੇ ਇੰਡਸਟਰੀਸਟ ਸ੍ਰੀ ਸੰਜੀਵ ਰੋੜਾ ਜੀ ਦਾ ਪੂਰਾ ਸਮਰਥਨ ਕਰ ਰਹੇ ਆ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੇ ਆ ਤੇ ਉਹਨੂੰ ਬਹੁਤ ਜ਼ਿਆਦਾ ਬੜੀ ਜੀੜ ਤੇ ਇੱਥੋਂ ਜਿਤਾ ਕੇ ਅਸੀਂ ਵਿਧਾਨ ਸਭਾ ਚ ਭੇਜਾਂਗੇ ਤਾਂ ਜੋ ਹੋ ਕੇ ਆ ਕੇ ਸਾਡੇ ਲੁਧਿਆਣੇ ਦੇ ਇੰਡਸਟਰੀ ਨੂੰ ਕੋਈ ਕੰਮ ਕਰ ਸਕਣ